ਦੇ ਰਾਏਗੜ੍ਹ ਪੱਖੋਵਾਲ ਦੀ ਇੱਕ ਘਟਨਾ ਸਾਹਮਣੇ ਆਈ ਹੈ, ਜਿੱਥੇ ਪੁੱਤ ਵੱਲੋਂ ਆਪਣੇ ਪਿਓ ਦੇ ਸਿਰ ਤੇ ਇੱਟਾਂ ਮਾਰ-ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਜੀ ਹਾਂ, ਦੱਸਦੀ ਹੈ ਕਿ ਨਸ਼ੇ ਤੇ ਸ਼ਰਾਬ 'ਚ ਧੁੱਤ ਮੁੰਡੇ ਵੱਲੋਂ ਪਹਿਲਾਂ ਤਾਂ ਆਪਣੇ ਪਤਨੀ ਦੇ ਨਾਲ ਉਸ ਦੇ ਨਾਲ ਜਿਹੜੀ ਉਹ ਕੁੱਟਮਾਰ ਕੀਤੀ ਗਈ, ਤਾਂ ਜਦੋਂ ਸਿਲੰਡਰ ਨੂੰ ਅੱਗ ਲਾਉਣ ਲੱਗਾ ਸੀ ਤਾਂ ਪਿਤਾ ਮੌਕੇ ਤੇ ਪਹੁੰਚ ਜਾਂਦਾ ਆ, ਤਾਂ ਵਿਵਾਦ ਖੜਾ ਹੁੰਦਾ ਆ, ਤਾਂ ਪਿਓ ਨੂੰ ਥੱਲੇ ਸੁੱਟ ਲੈਂਦਾ ਆ, ਤਾਂ ਉਹਦੇ ਉੱਤੇ ਜਿਹੜਾ ਆ ਇੱਟਾਂ ਦੇ ਨਾਲ ਵਾਰ ਕਰਦਾ ਆ। ਤਾਂ ਇਸ ਬੁਰੀ ਤਰ੍ਹਾਂ ਇਸ ਘਟਨਾ ਦੇ ਵਿੱਚ ਪਿਤਾ ਜਿਹੜਾ ਜ਼ਖਮੀ ਹੋ ਜਾਂਦਾ ਆ, ਜੋ ਕਿ ਇਲਾਜ ਦੌਰਾਨ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਫਿਲਹਾਲ ਮੁੰਡੇ ਨੂੰ ਜਿਹੜਾ ਆ ਉਹ ਕਾਬੂ ਕਰ ਲਿੱਤਾ ਗਿਆ ਆ, ਤਾਂ ਹੋਰ ਪੁਲਿਸ ਜਿਹੜੀ ਉਹ ਕੋ ਪੁੱਛਗਿੱਛ ਕਰ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ ਪਹਿਲਾਂ ਆਪਣੇ ਚਾਚੇ ਦੇ ਕਤਲ ਮਾਮਲੇ 'ਚ ਜੇਲ੍ਹ ਕੱਟ ਕੇ ਆਇਆ ਹੈ, ਤਾਂ ਹੁਣ ਆਪਣੇ ਪਿਓ ਦਾ ਵੀ ਇੱਟਾਂ ਮਾਰ-ਮਾਰ ਕੇ ਕਤਲ ਕਰ ਦਿੱਤਾ ਗਿਆ ਹੈ।
ਪੱਖੋਵਾਲ ਕੋਈ।
ਅੱਛਾ, ਤੁਹਾਡੇ ਪਿੰਡ ਰਾਤ ਕੀ ਘਟਨਾ ਵਾਪਰੀ ਹੈ?
ਰਾਤ ਦੀ ਘਟਨਾ ਜੋ ਘਰਦਿਆਂ ਨੇ ਬਿਆਨ ਦਿੱਤੇ ਆ, ਉਹ ਸਹੀ ਆ। ਤੇ ਸਾਨੂੰ ਹਾਕ ਪਈ ਹੈ ਕਿ ਬਾਹਰ ਆਏ ਫੜ ਕੇ। ਜਦੋਂ ਅਸੀਂ ਅੰਦਰ ਗਏ ਤਾਂ ਮੁੰਡਾ ਆਪਦੇ ਬਾਪ ਦੇ ਕੋਲੇ ਖੜਾ ਸੀਗਾ ਇੱਟਾਂ ਲਈ, ਇੱਟ ਲਈ ਕੋਲੇ ਇੱਟਾਂ ਪਈਆਂ ਸੀ, ਇੱਟਾਂ ਵੀ ਟੁੱਟੀਆਂ ਪਈਆਂ, ਬਾਪ ਪਿਆ ਸੀ ਲੰਬਾ ਥੱਲੇ ਡਿੱਗਿਆ। ਮੈਂ ਉਹਨੂੰ ਬੰਦੇ ਨੂੰ ਕਿਹਾ ਵੀ ਇਹ ਤਾਂ ਮਰਿਆ ਪਿਆ, ਇਹਦੇ ਕਿਉਂ ਇੱਟਾਂ ਮਾਰਦਾ ਹੁਣ ਮਰੇ ਪਏ ਦੇ? ਉਹ ਕਹਿੰਦਾ ਇਹਨੂੰ ਕੁਛ ਨਹੀਂ ਹੋਇਆ। ਤੇ ਉਹ ਬਸ ਆਈਂ ਕਹਿੰਦਾ, ਬਸ ਉਹਦੀ ਮੌਤ ਹੋ ਗਈ।
ਅੱਛਾ, ਉਹਦੇ ਸਿਰ
ਹੋ ਚੁੱਕੀ ਸੀ, ਜਦ ਅਸੀਂ ਗਏ ਤਾਂ ਘਰੇ ਮੌਤ ਹੋ ਚੁੱਕੀ ਸੀ।
ਕਿੱਥੇ ਇੱਟਾਂ ਉੱਟਾਂ ਕਿੱਥੇ ਵੱਜੀਆਂ ਸੀ ਉਹਨਾਂ ਦੇ?
ਉਹਨਾਂ ਦੇ ਸਾਈਡਾਂ ਤੇ ਦੇਖੀਆਂ ਨੇ ਜੀ ਪੁਲਿਸ ਨੇ, ਉਹਨਾਂ ਨੇ ਸਾਈਡਾਂ ਤੇ ਕੰਨਾਂ ਕੋਲੇ, ਕੰਨਾਂ ਤੇ ਵੱਜੀਆਂ।
ਨਹੀਂ, ਜੋ ਮ੍ਰਿਤਕ ਬੂਟਾ ਸਿੰਘ ਆ, ਉਹਦੇ ਸਿਰ 'ਚ ਇੱਟਾਂ ਸੀ, ਕਿੱਥੇ ਵੱਜੀਆਂ?
ਹਾਂਜੀ, ਸਿਰ 'ਚ, ਸਿਰ 'ਚ ਜੀ, ਪੱਖੋਵਾਲ ਕੋਈ।
ਅੱਛਾ, ਤੁਹਾਡੇ ਪਿੰਡ ਰਾਤ ਕੀ ਘਟਨਾ ਵਾਪਰੀ ਹੈ?
ਰਾਤ ਦੀ ਘਟਨਾ ਜੋ ਘਰਦਿਆਂ ਨੇ ਬਿਆਨ ਦਿੱਤੇ ਆ, ਉਹ ਸਹੀ ਆ। ਤੇ ਸਾਨੂੰ ਹਾਕ ਪਈ ਹੈ ਕਿ ਬਾਹਰ ਆਏ ਫੜ ਕੇ। ਜਦੋਂ ਅਸੀਂ ਅੰਦਰ ਗਏ ਤਾਂ ਮੁੰਡਾ ਆਪਦੇ ਬਾਪ ਦੇ ਕੋਲੇ ਖੜਾ ਸੀਗਾ ਇੱਟਾਂ ਲਈ, ਇੱਟ ਲਈ ਕੋਲੇ ਇੱਟਾਂ ਪਈਆਂ ਸੀ, ਇੱਟਾਂ ਵੀ ਟੁੱਟੀਆਂ ਪਈਆਂ, ਬਾਪ ਪਿਆ ਸੀ ਲੰਬਾ ਥੱਲੇ ਡਿੱਗਿਆ। ਮੈਂ ਉਹਨੂੰ ਬੰਦੇ ਨੂੰ ਕਿਹਾ ਵੀ ਇਹ ਤਾਂ ਮਰਿਆ ਪਿਆ, ਇਹਦੇ ਕਿਉਂ ਇੱਟਾਂ ਮਾਰਦਾ ਹੁਣ ਮਰੇ ਪਏ ਦੇ? ਉਹ ਕਹਿੰਦਾ ਇਹਨੂੰ ਕੁਛ ਨਹੀਂ ਹੋਇਆ। ਤੇ ਉਹ ਬਸ ਆਈਂ ਕਹਿੰਦਾ, ਬਸ ਉਹਦੀ ਮੌਤ ਹੋ ਗਈ।
ਅੱਛਾ, ਉਹਦੇ ਸਿਰ
ਹੋ ਚੁੱਕੀ ਸੀ, ਜਦ ਅਸੀਂ ਗਏ ਤਾਂ ਘਰੇ ਮੌਤ ਹੋ ਚੁੱਕੀ ਸੀ।
ਕਿੱਥੇ ਇੱਟਾਂ ਉੱਟਾਂ ਕਿੱਥੇ ਵੱਜੀਆਂ ਸੀ ਉਹਨਾਂ ਦੇ?
ਉਹਨਾਂ ਦੇ ਸਾਈਡਾਂ ਤੇ ਦੇਖੀਆਂ ਨੇ ਜੀ ਪੁਲਿਸ ਨੇ, ਉਹਨਾਂ ਨੇ ਸਾਈਡਾਂ ਤੇ ਕੰਨਾਂ ਕੋਲੇ, ਕੰਨਾਂ ਤੇ ਵੱਜੀਆਂ।
ਨਹੀਂ, ਜੋ ਮ੍ਰਿਤਕ ਬੂਟਾ ਸਿੰਘ ਆ, ਉਹਦੇ ਸਿਰ 'ਚ ਇੱਟਾਂ ਸੀ, ਕਿੱਥੇ ਵੱਜੀਆਂ?
ਹਾਂਜੀ, ਸਿਰ 'ਚ, ਸਿਰ 'ਚ।
ਅੱਛਾ, ਸਿਰ 'ਚ ਵੱਜੀਆਂ ਸੀ।
ਹਾਂਜੀ।
ਫਿਰ ਉਦੋਂ ਬਾਅਦ ਤੁਸੀਂ ਕੀ ਕੀਤਾ ਵੀ ਉਹ ਜੋ ਬੰਦਾ ਸੀ ਅਵਤਾਰ ਸਿੰਘ ਆ, ਕਿ ਉਹਨੂੰ ਤੁਸੀਂ ਕੋਈ ਤਾੜਿਆ ਜਾਂ ਭੱਜ ਗਿਆ, ਕਿਵੇਂ ਉਹ?
ਹਾਂਜੀ। ਕਿਤੇ ਨਹੀਂ ਭੱਜਿਆ ਜੀ, ਉਹ ਘਰੇ ਸੀਗਾ। ਉਹ ਆਪਦਾ ਅੰਦਰ ਜਾ ਕੇ ਬਾਹਰ ਲਾ ਕੇ ਸੀੜੀ ਲਾ ਲਈ, ਦੇਖਣ ਲੱਗ ਗਿਆ।
ਤੇ ਜਦ ਨੂੰ ਅਸੀਂ ਪੁਲਿਸ ਨੂੰ ਫੋਨ ਕਰਤਾ ਜੀ।
ਅੱਛਾ।
ਪੁਲਿਸ ਆ ਗਈ ਅੱਧੇ ਘੰਟੇ ਬਾਅਦ ਜੀ।
ਪਹਿਲਾਂ ਵੀ ਕਦੇ ਇਸ ਤਰ੍ਹਾਂ ਦੀਆਂ ਘਟਨਾਵਾਂ ਇਹਨਾਂ ਦੇ ਘਰ 'ਚ ਹੁੰਦੀ ਰਹੀ ਹੈ?
ਪਹਿਲਾਂ ਤਾਂ ਜੀ ਇਹ ਦਾਰੂ ਦਾ ਆਦੀ ਸੀਗਾ ਪੀਣ ਦਾ। ਦਾਰੂ ਤਾਂ ਪੀਂਦਾ ਰਹਿੰਦਾ ਸੀ ਤੇ ਫਿਰ ਪੀ ਕੇ ਗਾਲ ਦਿੰਦਾ।
ਇਹਦੀ ਅਵਤਾਰ ਦੀ ਕਿੰਨੀ ਕੁ ਉਮਰ ਆ?
ਇਹਦੀ ਹੋਊਗੀ 35 40 ਸਾਲ ਦੀ।
ਅੱਛਾ, ਕੀ ਕੰਮ ਕਰਦਾ ਹੈ?
ਇਹ ਜੀ ਬਸ ਦਿਹਾੜੀ ਦੱਪੀ ਕਰਦਾ ਜੀ, ਬਿਲਡਿੰਗ ਦਾ ਕੰਮ।
ਕੀ ਘਟਨਾ ਹੋਈ ਹੈ, ਕੀ ਗੱਲ ਹੋਈ ਹੈ?
ਕੋਈ ਗੱਲਬਾਤ ਨਹੀਂ ਸੀ, ਅਸੀਂ ਤਾਂ ਪਏ ਸੀ।
ਅੱਛਾ, ਕਿੰਨੇ ਕੁ ਵਜੇ ਦੀ ਗੱਲ ਹੈ?
10:30 ਦੀ ਗੱਲ ਆ ਗਈ।
ਅੱਛਾ।
11 ਕੁ ਵਜੇ ਦੇ ਵਿੱਚ ਵਿੱਚ ਜੀ। ਅਸੀਂ ਤਾਂ ਪਏ ਸੀ, ਸਾਨੂੰ ਤਾਂ ਸੁੱਤੇ ਪਿਆਂ ਨੂੰ ਹੀ ਜਗਾ ਲਿਆ।
ਕੀ ਡਰਿੰਕ ਕੀਤੀ ਹੋਈ ਸੀ?
ਬਹੁਤ ਜ਼ਿਆਦਾ ਕਰਦੇ ਨੇ, ਨਸ਼ੇ ਦੇ ਪੂਰੇ ਆਦੀ ਸੀਗੇ। ਮੈਂ ਤਾਂ 2 ਸਾਲ ਆਪਦੇ ਪੇਕੇ ਬੈਠੀ ਰਹੀ ਆਂਗੀ।
ਅੱਛਾ। ਹੂੰ।
ਠੀਕਰੀ ਵਾਲਾ ਮੇਰਾ ਪਿੰਡ ਹੈਗਾ ਬਰਨਾਲੇ ਜ਼ਿਲ੍ਹੇ 'ਚ। ਮੈਂ ਤਾਂ ਆਪਦੇ ਬੱਚੇ ਨੂੰ ਉੱਥੇ ਪੜ੍ਹਨ ਲਾ ਲਿਆ ਵੀ ਇਹਦੇ 'ਚ ਕੋਈ ਸੁਧਾਰ ਹੋ ਜਾਊਗਾ, ਵੀ ਡਰਿੰਕ ਛੱਡ ਦੂ। ਮੈਂ ਤਾਂ ਫੇਰ ਆਪਦੇ ਘਰ ਨੂੰ ਮੋੜਾ ਪਾ ਲਿਆ।
ਹੂੰ ਹੂੰ।
ਕੋਈ ਗੱਲਬਾਤ ਨਹੀਂ ਸੀ, ਕੋਈ ਵੀ ਨਹੀਂ ਸੀ ਹੈਗੀ।
ਵੀ ਜਿਹਦਾ ਐਡਾ ਕਦਮ ਚੁੱਕਿਆ ਗਿਆ।
ਰਾਤ ਜਿਹੜਾ ਸਾਡੇ ਨਾਲ ਹੋਇਆਗਾ ਕੰਮ, ਕੋਈ ਵੀ ਨਹੀਂ ਸੀ। ਅੱਜ ਤਾਂ ਗੁਆਂਢੀਆਂ ਨੂੰ ਸੱਦਣ ਚਲੇ ਗਿਆ ਕੋਲ ਹੀ ਵੀ ਸਾਨੂੰ ਕੁੱਟਣ ਮਾਰਨ ਪੈ ਗਿਆ। ਸਿਲੰਡਰ ਖੋਲ੍ਹ ਲਿਆ ਪਹਿਲਾਂ ਰਸੋਈ ਦੇ ਵਿੱਚੋਂ, ਬਾਹਰ ਕੱਢ ਲਿਆ। ਕਹਿੰਦਾ ਮੈਂ ਅੱਗ ਲਾਉਣਾ। ਅੱਗ ਤਾਂ ਬਹੁਤ ਦਿਨਾਂ ਦਾ ਕਹਿੰਦਾ ਸੀ ਮੈਂ ਅੱਗ ਲਾ ਦੂੰ ਘਰ ਨੂੰ, ਅੱਗ ਲਾ ਦੂੰ, ਮੈਂ ਸਾਰਿਆਂ ਨੂੰ ਮਚਾਊਂ।
ਕੋਈ ਕਾਰਨ ਕਦੇ ਸਾਹਮਣੇ ਆਇਆ ਵੀ ਇਹ ਜੀ ਕਿਉਂ ਗੱਲ ਕਰਦਾ ਸੀ?
ਪਤਾ ਨਹੀਂ ਜੀ, ਮੈਨੂੰ ਤਾਂ ਕੁਝ ਨਹੀਂ ਪਤਾ ਇਹਦੇ ਬਾਰੇ ਵੀ ਇਹ ਇਸ ਤਰ੍ਹਾਂ ਕਿਉਂ ਕਰਦਾ ਸੀ। ਸਮਝ ਤੋਂ ਹੀ ਬਾਹਰ ਹੋਇਆ ਪਿਆ ਸੀਗਾ। ਸਾਰੇ ਸੋਚਦੇ ਰਹਿੰਦੇ ਸੀਗੇ, ਮੇਰਾ ਪੇਕਾ ਪਰਿਵਾਰ, ਮੇਰੀਆਂ ਭੈਣਾਂ ਸਾਰੇ ਇਹੀ ਕਹਿੰਦੇ ਸੀ ਕਿਉਂ ਇਸ ਤਰ੍ਹਾਂ ਕਰਦਾ ਗਾ। ਸਾਨੂੰ ਕੁਝ ਨਹੀਂ ਇਹਦੇ ਬਾਰੇ ਪਤਾ।
ਕੋਈ ਸਮਝਾਉਣ ਬੁਝਾਉਣ ਦੀ ਵੀ ਗੱਲ ਬਹੁਤ ਹੋਈ ਹੋਣੀ ਆ, ਸਮਝਾਉਣ ਦੀ ਵੀ ਕੋਸ਼ਿਸ਼।
ਸਮਝਾਉਣ ਬਾਰੇ ਵੀ ਜੀ ਮੈਂ ਬਹੁਤ ਫੋਨ ਲਾਏ ਸਾਰਿਆਂ ਨੂੰ ਵੀ ਇਹਨੂੰ ਸਮਝਾ ਦਿਓ, ਪਰ ਮੇਰੀ ਕਿਸੇ ਨੇ ਸੁਣੀ ਨਹੀਂ ਹੈਗੀ, ਕਿਸੇ ਨੇ ਇਹਨੂੰ ਸਮਝਾਇਆ ਨਹੀਂ।
ਇੱਕ 112 ਤੇ ਕਾਲ ਆਈ ਸੀ ਵੀ ਪੁੱਤ ਨੇ ਪਿਓ ਨੂੰ ਮਾਰ ਦਿੱਤਾ। ਅਵਤਾਰ ਸਿੰਘ ਲਈ ਸਿਤਾਰੀ ਨੇ ਆਪਣੇ ਪਿਤਾ ਬੂਟਾ ਸਿੰਘ ਨੂੰ ਮਾਰ ਦਿੱਤਾ ਹੈ, ਜਿਸ ਤੇ ਅਸੀਂ ਇਲਾਕੇ ਦੇ ਵਿੱਚ ਹੀ ਸੀ। ਅਸੀਂ ਤੁਰੰਤ ਪਹੁੰਚ ਕੇ ਜਾ ਕੇ ਅਸੀਂ ਮੌਕਾ ਤੇ ਜਾ ਕੇ ਉਹਦਾ ਜਿਹੜੀ ਬੂਟਾ ਸਿੰਘ ਦੀ ਘਰ ਵਾਲੀ ਆ ਮਲਕੀਤ ਕੌਰ, ਉਹਦੀ ਸਟੇਟਮੈਂਟ ਰਿਕਾਰਡ ਕੀਤੀ ਤੇ ਅਸੀਂ ਜਿਹੜੀ ਮੌਕੇ ਤੇ ਜਿਹੜੀ ਇਹ ਸਾਕਸ਼ਾ ਤਿਆਰ ਕੀਤੀ ਤੇ ਉਦੋਂ ਬਾਅਦ ਉਹਦੀ ਡੈੱਡ ਬੋਡੀ ਦੀ ਜਿਹੜੀ 25 35 ਫਾਰਮ ਭਰ ਕੇ ਸਵੇਰ ਤੱਕ ਅਸੀਂ ਤਿਆਰੀ ਕਰਕੇ ਤੇ ਉਹ ਪੋਸਟਮਾਰਟਮ ਲਈ ਉਹਨੂੰ ਭੇਜਿਆ ਲਾਸ਼ ਨੂੰ। ਉਸ ਤੋਂ ਬਾਅਦ ਅਸੀਂ ਆਪਦੀਆਂ ਟੀਮਾਂ ਲਾ ਕੇ ਦੋਸ਼ੀ ਅਵਤਾਰ ਸਿੰਘ ਦੀ ਭਾਲ ਕੀਤੀ। ਇਹ ਸਾਨੂੰ ਪਿੰਡ ਤੋਂ ਬਾਹਰ ਖੇਤਾਂ 'ਚ ਮਿਲ ਗਿਆ, ਜਿਹਨੂੰ ਅਸੀਂ ਫੜ ਕੇ ਉਹਦੇ ਤੋਂ ਜਿਹੜੇ ਉਹਨੇ ਕਤਲ ਦੇ ਵਿੱਚ ਇੱਟ ਨਾਲ ਪਿਤਾ ਨੂੰ ਕਤਲ ਕੀਤਾ ਸੀ, ਉਹ ਅਸੀਂ ਬਰਾਮਦ ਕਰਾ ਲਈ ਹੈ ਤੇ ਦੋਸ਼ੀ ਸਾਡੀ ਹਿਰਾਸਤ 'ਚ ਹੈ, ਜਿਹਨੂੰ ਅਸੀਂ ਪੇਸ਼ ਅਦਾਲਤ ਕੱਲ੍ਹ ਨੂੰ ਕਰਕੇ ਇਹਦਾ ਹੋਰ ਰਿਮਾਂਡ ਲੈ ਕੇ ਇਹਦੇ ਅਸਲ ਕਾਰਨਾਂ ਬਾਰੇ ਪਤਾ ਕਰਾਂਗੇ।
ਉਹ ਤੇ ਕੀ ਗੱਲ ਸਾਹਮਣੇ ਆਈ ਵੀ ਕੀ ਘਟਨਾ ਵਾਪਰੀ, ਇਸ ਤਰ੍ਹਾਂ ਦਾ ਵੱਡਾ ਕਾਂਡ ਕਿਵੇਂ ਹੋ ਗਿਆ?
ਇਹ ਪਹਿਲਾਂ ਵੀ ਸ਼ਰਾਬ ਪੀ ਕੇ ਘਰ ਵਾਲਿਆਂ ਨਾਲ ਲੜਦਾ ਰਹਿੰਦਾ ਸੀ। ਇਹਨਾਂ ਦੇ ਇੱਕੋ ਘਰ ਹੈ ਇਕੱਠਾ। ਇਹ ਰਾਤ ਜਦੋਂ ਆਇਆ ਤੇ ਇਹਦੇ ਕੋਈ ਸ਼ਰਾਬ ਪੀਤੀ ਹੋਣ ਕਰਕੇ ਇਹਨੇ ਨਾ ਸਿਲੰਡਰ ਬਾਹਰ ਕੱਢ ਲਿਆ ਤੇ ਕਹਿੰਦਾ ਮੈਂ ਆਪਦੇ ਘਰ ਨੂੰ ਜਲਾ ਦੇਣਾ ਹੈ। ਇਹਦੇ ਪਿਓ ਨੇ ਇਹਨੂੰ ਰੋਕਿਆ ਤੇ ਆਪਦੇ ਪਿਓ ਨਾਲ ਉਲਝ ਗਿਆ ਤੇ ਉਹਨੇ ਉੱਥੇ ਪਈ ਜਿਹੜੀ ਅੱਧੀ ਇੱਟ ਸੀ, ਉਹਦੇ ਨਾਲ ਆਪਦੇ ਪਿਓ ਦੇ, ਉਹ ਡਿੱਗ ਪਿਆ ਥੱਲੇ, ਉਹਦੇ ਖੱਬੇ ਕੰਨ ਦੇ ਉੱਪਰਲੇ ਪਾਸੇ ਸੱਟ ਮਾਰੀ, ਜਿਹਦੀ ਉਹਦੇ ਮੌਕੇ ਤੇ ਤੁਰੰਤ ਮੌਤ ਹੋ ਗਈ।
ਇਹਦਾ ਕੋਈ ਪਹਿਲਾਂ ਵੀ ਇਸ ਤਰ੍ਹਾਂ ਦਾ ਕੋਈ ਮਾਮਲਾ ਸਾਹਮਣੇ ਆਇਆ ਕਿ ਕੋਈ ਚਾਚੇ ਨਾਲ ਲੜਾਈ?
ਇਹਦੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਵੀ ਇੱਕ ਮੁਕੱਦਮਾ ਤੇ 35/20 304 ਆਈਪੀਸੀ ਦਾ ਹੋਇਆ ਸੀ, ਜਿਹਦੇ ਵਿੱਚ ਇਹ 22 ਮਹੀਨੇ ਜੇਲ੍ਹ ਵੀ ਕੱਟ ਕੇ ਆਇਆ ਤੇ ਬਾਅਦ 'ਚ ਇਹਨਾਂ ਦਾ ਕੋਈ ਆਪਸ ਵਿੱਚ ਕੰਪਰੋਮਾਈਜ਼ ਹੋਣ ਕਰਕੇ ਬਾਹਰ ਆ ਗਿਆ ਸੀ।
ਕੀ ਸੀ ਮਾਮਲਾ ਉਹ?
ਉਹਦੇ ਵਿੱਚ ਇਹ ਇਹਦੇ ਤਾਏ ਚਾਚਿਆਂ ਨਾਲ ਲੜਾਈ ਹੋਈ ਸੀ, ਜਿਸ ਕਰਕੇ ਕੋਈ ਇਹਨਾਂ ਦੇ ਆਪਸ ਦੇ ਵਿੱਚ ਬਜ਼ੁਰਗ ਨਾਲ ਕੋਈ ਹੋਈ ਸੀ, ਉਹਦੇ ਬਾਰੇ ਬੜਾ ਜ਼ਿਆਦਾ ਨਹੀਂ ਪਤਾ। ਤੇ ਇਹ ਉਹਦਾ ਜਾਣੀ ਕਿ 304 ਅਚਾਨਕ ਮੌਤ ਹੋ ਜਾਣੀ, ਉਹਦੇ ਵਿੱਚ 304 ਆਈਪੀਸੀ ਤਹਿਤ ਕਾਰਵਾਈ ਹੋਈ ਸੀ।